ਜਦੋਂ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਸੰਗਰੂਰ ਜ਼ਿਲ੍ਹੇ ਦੇ ਵਿੱਚ ਜੀਂਦ ਵਾਲੇ ਰਾਜੇ ਦੀ ਜ਼ਮੀਨ 927 ਏਕੜ ਮਜ਼ਦੂਰਾਂ ਨੂੰ ਹੱਕ ਦਵਾ ਕੇ ਔਰ ਉਹਨਾਂ ਨੇ ਘਿਓ ਦੇ ਦੀਵੇ ਜਗਾਏ, ਤਾਂ ਸਾਨੂੰ ਵੀ ਹੌਸਲਾ ਹੋਇਆ। ਫਰੀਦਕੋਟ ਦੇ ਰਾਜੇ ਦੀ ਜੋ 7000 ਏਕੜ ਜ਼ਮੀਨ ਬੇਆਬਾਦ, ਬੇਚਰਾਗ, ਬੇਨਾਮੀ ਪਈ ਹੈ, ਬਿਲਕੁਲ ਬੇਆਬਾਦ ਅਸੀਂ ਤਾਂ ਕਹਿੰਦੇ ਆ ਕਿ ਉਹਦਾ ਕੋਈ ਵਾਲੀ ਵਾਰਸ ਨਹੀਂ ਅੱਜ। ਪੰਜਾਬ ਸਰਕਾਰ ਦਾ ਵੀ ਉਹਦੇ ਤੇ ਕੋਈ ਅਧਿਕਾਰ ਨਹੀਂ ਹੈ। ਹੁਣ ਮੌਕੇ ਦੇ ਸਿਆਸਤਦਾਨਾਂ ਨੇ, ਧਾੜਵੀ ਲੋਕਾਂ ਨੇ ਉੱਥੇ ਕਣਕ ਦੀ ਫਸਲ ਬੀਜੀ ਹੋਈ ਹੈ। ਪੰਜਾਬ ਦੇ ਵਿੱਚ ਮਰਲਾ ਮਰਲਾ, ਡੇਢ ਡੇਢ ਮਰਲੇ ਦੇ ਵਿੱਚ ਕਈ ਕਈ ਪਰਿਵਾਰ ਆਪਣਾ ਜੂਨ ਗੁਜ਼ਾਰਾ ਕਰ ਰਹੇ ਆ।
ਦੋਸਤੋ, ਪਿਛਲੇ ਲਗਭਗ 10-11 ਸਾਲਾਂ ਤੋਂ ਸੰਗਰੂਰ ਵਾਲੀ ਸਾਈਡ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਇੱਕ ਜਥੇਬੰਦੀ ਆ, ਜਿਹੜੀ ਪਿਛਲੇ ਲੰਮੇ ਸਮੇਂ ਤੋਂ ਮਜ਼ਦੂਰਾਂ ਨੂੰ ਆ ਜਿਹੜਾ ਉਹਨਾਂ ਦੇ ਹਿੱਸੇ ਦੀ ਜ਼ਮੀਨ ਲੈ ਕੇ ਦਿੰਦੀ ਆ। ਚਾਹੇ ਉਹਨਾਂ ਨੇ ਪੰਚਾਇਤੀ ਜ਼ਮੀਨ ਤੋਂ ਸ਼ੁਰੂ ਕੀਤਾ ਔਰ ਅੱਜ ਉਹੀ ਜਥੇਬੰਦੀ ਹੈ ਜਿਹੜੀ ਉਹ ਲੈਂਡ ਸੀਲਿੰਗ ਐਕਟ ਜੋ ਕਾਨੂੰਨ ਬਣਿਆ ਹੋਇਆ ਕਿ 17.5 ਏਕੜ ਤੋਂ ਉੱਪਰ ਕੋਈ ਵੀ ਵਿਅਕਤੀ ਹੈ ਜਿਹੜਾ ਉਹ ਜ਼ਮੀਨ ਵਾਧੂ ਰੱਖ ਨਹੀਂ ਸਕਦਾ, ਜਿਹਦੇ ਕੋਲੇ ਉਪਜਾਊ ਜ਼ਮੀਨ ਆ। ਤਾਂ ਦੂਸਰੇ ਪਾਸੇ ਫਰੀਦਕੋਟ ਦੇ ਵਿੱਚ ਵੀ ਆ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਫਰੀਦਕੋਟ ਵੀ ਹੈ ਜਿਹੜੀ ਪਿਛਲੇ ਦਿਨਾਂ ਦੇ ਦੌਰਾਨ ਸਥਾਪਿਤ ਹੋਈ ਆ ਔਰ ਕੱਲ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਫਰੀਦਕੋਟ ਦੇ ਵੱਲੋਂ ਕੋਟਕਪੂਰਾ ਦੇ ਜੋ ਪਾਰਕ ਆ, ਭਗਤ ਸਿੰਘ ਪਾਰਕ ਆ, ਉੱਥੇ ਬਹੁਤ ਵੱਡਾ ਇਕੱਠ ਹੋਇਆ। ਵੱਡੀ ਗਿਣਤੀ ਦੇ ਵਿੱਚ ਮਜ਼ਦੂਰ ਆ ਜਿਹੜੇ ਉਸ ਇਕੱਠ ਦੇ ਵਿੱਚ ਪਹੁੰਚੇ। ਤਾਂ ਕੀ ਕੱਲ ਫੈਸਲੇ ਹੋਏ ਨੇ ਇਸ ਜਥੇਬੰਦੀ ਦੇ ਵੱਲੋਂ ਜੋ ਇੱਥੇ ਫਰੀਦਕੋਟ ਦੇ ਵਿੱਚ ਬਣੀ ਆ ਔਰ ਕਿਸ ਤਰ੍ਹਾਂ ਦਾ ਮਜ਼ਦੂਰਾਂ ਦੇ ਵਿੱਚ ਪ੍ਰਭਾਵ ਸੀ, ਕਿਸ ਤਰ੍ਹਾਂ ਦਾ ਉਤਸ਼ਾਹ ਸੀਗਾ, ਤਾਂ ਗੱਲਬਾਤ ਕਰਾਂਗੇ। ਸਾਡੇ ਨਾਲ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਤੋਂ ਜੋ ਆਗੂ ਨੇ, ਮਜ਼ਦੂਰ ਆਗੂ ਨੇ ਅਵਤਾਰ ਸਿੰਘ ਸੋਤਾ ਜੀ, ਗੱਲਬਾਤ ਕਰਾਂਗੇ। ਪ੍ਰਧਾਨ ਜੀ, ਸਭ ਤੋਂ ਪਹਿਲਾਂ ਸਵਾਗਤ ਹੈ ਜੀ।
ਧੰਨਵਾਦ ਜੀ। ਨਮੋ ਬੁੱਧਾਏ, ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ, ਮੇਰਾ ਪਹਿਲਾ ਸਵਾਲ ਹੀ ਇਹ ਆ ਕਿ ਤੁਸੀਂ ਕੱਲ ਮੀਟਿੰਗ ਕੀਤੀ, ਵੱਡੀ ਗਿਣਤੀ ਦੇ ਵਿੱਚ ਮਜ਼ਦੂਰ ਇੱਥੇ ਪਹੁੰਚੇ, ਕਿਸ ਤਰ੍ਹਾਂ ਦਾ ਉਤਸ਼ਾਹ ਸੀ ਲੋਕਾਂ ਦੇ ਵਿੱਚ, ਰਿਸਪੌਂਸ ਕਿਸ ਤਰ੍ਹਾਂ ਦਾ ਰਿਹਾ?
ਜਦੋਂ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਸੰਗਰੂਰ ਜ਼ਿਲ੍ਹੇ ਦੇ ਵਿੱਚ ਜੀਂਦ ਵਾਲੇ ਰਾਜੇ ਦੀ ਜ਼ਮੀਨ 927 ਏਕੜ ਮਜ਼ਦੂਰਾਂ ਨੂੰ ਹੱਕ ਦਵਾ ਕੇ ਔਰ ਉਹਨਾਂ ਨੇ ਘਿਓ ਦੇ ਦੀਵੇ ਜਗਾਏ, ਤਾਂ ਸਾਨੂੰ ਵੀ ਹੌਸਲਾ ਹੋਇਆ ਕਿ ਜ਼ਿਲ੍ਹਾ ਫਰੀਦਕੋਟ ਦੇ ਰਾਜੇ ਦੀ ਜੋ 7000 ਏਕੜ ਜ਼ਮੀਨ ਬੇਆਬਾਦ, ਬੇਚਿਰਾਗ, ਬੇਨਾਮੀ ਪਈ ਹੈ। ਮੇਰਾ ਕਹਿਣ ਤੋਂ ਭਾਵ ਇਹ ਹੈ ਕਿ ਮਹਾਰਾਜਾ ਫਰੀਦਕੋਟ ਦੀ ਮੌਤ ਤੋਂ ਬਾਅਦ ਇੱਕ ਟਰਸਟ ਬਣਿਆ ਔਰ ਟਰਸਟ ਵੀ ਮਾਣਯੋਗ ਸੁਪਰੀਮ ਕੋਰਟ ਵੱਲੋਂ ਭੰਗ ਕਰ ਦਿੱਤਾ ਗਿਆ। ਉਹਨੂੰ ਉਹਦੀ ਲਾਸਟ ਜੱਜਮੈਂਟ ਦੇ ਵਿੱਚ ਸਿਰਫ 30/9/2022 ਤੱਕ ਕੇਵਲ ਬਲਵੀਰ ਹਸਪਤਾਲ ਜੋ ਫਰੀਦਕੋਟ ਚ ਆ ਰਾਜੇ ਦਾ, ਉਹਦੀ ਦੇਖਭਾਲ ਵਾਸਤੇ ਅਧਿਕਾਰ ਦਿੱਤੇ ਸੀ। ਉਹ ਵੀ ਸਮਾਂ ਲੰਘ ਚੁੱਕਿਆ ਹੈ। ਸੋ ਅੱਜ ਟਰਸਟ ਵੀ ਭੰਗ ਹੋ ਚੁੱਕਿਆ ਹੈ। ਇਹ ਜੋ ਫਰੀਦਕੋਟ ਵਾਲੇ ਰਾਜੇ ਦੀ 7000 ਏਕੜ ਜ਼ਮੀਨ ਹੈ ਔਰ ਬਿਲਕੁਲ ਬੇਆਬਾਦ ਅਸੀਂ ਤਾਂ ਕਹਿੰਦੇ ਆ ਕਿ ਉਹਦਾ ਕੋਈ ਵਾਲੀ ਵਾਰਸ ਨਹੀਂ ਅੱਜ। ਪੰਜਾਬ ਸਰਕਾਰ ਦਾ ਵੀ ਉਹਦੇ ਤੇ ਕੋਈ ਅਧਿਕਾਰ ਨਹੀਂ ਹੈ। ਜਦੋਂ ਇਹ ਟਰਸਟ ਸੀਗਾ 1991 ਦੇ ਵਿੱਚ 30 ਸਾਲਾਂ ਲਈ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੂੰ ਇੱਕ ਸੀਡ ਫਾਰਮ ਦੇ ਤੌਰ ਤੇ 30 ਸਾਲਾਂ ਲਈ ਪਟੇ ਤੇ ਇਹ ਟਰਸਟ ਨੇ ਜ਼ਮੀਨ ਦਿੱਤੀ ਸੀ। ਔਰ 2021 'ਚ ਜਦੋਂ ਟਰਸਟ ਖਤਮ ਹੋ ਗਿਆ ਤਾਂ ਉਸ ਤੋਂ ਬਾਅਦ ਕਈ ਸਾਲ ਜ਼ਮੀਨ ਵਿਹਲੀ ਰਹੀ। ਹੁਣ ਮੌਕੇ ਦੇ ਸਿਆਸਤਦਾਨਾਂ ਨੇ, ਧਾੜਵੀ ਲੋਕਾਂ ਨੇ ਉੱਥੇ ਕਣਕ ਦੀ ਫਸਲ ਬੀਜੀ ਹੋਈ ਹੈ, ਜਿਹੜੀ ਕਿ ਉਹ ਵੀ ਬੇਨਾਮੀ ਜ਼ਮੀਨ ਤੇ ਬੀਜੀ ਹੋਈ ਹੈ। ਇਸ ਲਈ ਅਸੀਂ ਸੋਚਿਆ ਕਿ ਜਿਹੜੇ ਸਾਡੇ ਪਿੰਡਾਂ ਸ਼ਹਿਰਾਂ ਦੇ ਵਿੱਚ ਬੇਜ਼ਮੀਨੇ ਕਿਰਤੀ ਲੋਕ, ਭਾਵੇਂ ਉਹ ਰੇਹੜੀ ਲਾਉਂਦਾ, ਭਾਵੇਂ ਉਹ ਕੋਈ ਵੀ ਛੋਟਾ ਮੋਟਾ ਕੰਮ ਕਰਦਾ ਹੈ, ਜਿਹੜੇ ਮਜ਼ਦੂਰ ਕੋਲੇ ਰਹਿਣ ਨੂੰ ਥਾਂ ਨਹੀਂ। ਮੇਰਾ ਕਹਿਣ ਤੋਂ ਭਾਵ ਇਹ ਹੈ ਕਿ ਪੰਜਾਬ ਦੇ ਵਿੱਚ ਮਰਲਾ ਮਰਲਾ, ਡੇਢ ਡੇਢ ਮਰਲੇ ਦੇ ਵਿੱਚ ਕਈ ਕਈ ਪਰਿਵਾਰ ਆਪਣਾ ਜੂਨ ਗੁਜ਼ਾਰਾ ਕਰ ਰਹੇ ਹੈ। ਔਰ ਉਹ ਜਿਹੜਾ ਕਿਸਮ ਦਾ ਇੱਕ ਸੱਭਿਆਚਾਰ ਆ ਉਹਨਾਂ ਦਾ, ਉਹਨਾਂ ਦੀ ਮਜਬੂਰੀ ਵੀ ਹੈ ਕਿ ਉਹਨਾਂ ਨੂੰ ਕੋਈ ਲੀਡਰ ਜਾਂ ਜਿੰਨੇ ਵੀ ਸਾਡੇ ਪਿਛਲੇ ਸਮੇਂ ਦੇ ਰਾਜਸੀ ਲੀਡਰ ਹੋਏ ਹੈ, ਉਹ ਸਿਰਫ ਵੋਟ ਬੈਂਕ ਦੇ ਤੌਰ ਤੇ ਵਰਤਦੇ ਆ। ਉਹਨਾਂ ਨੂੰ ਇੱਕ ਲੋਲੀਪੌਪ ਦਿੰਦੇ ਆ ਕਿ ਤੁਹਾਨੂੰ 5 ਮਰਲੇ ਥਾਂ ਦਿਆਂਗੇ, ਤੁਹਾਡੀਆਂ ਛੱਤਾਂ ਪੱਕੀਆਂ ਕਰ ਦਿਆਂਗੇ। ਅੱਜ ਵੀ ਇੱਕ ਹਵਾ ਉਡਾਈ ਪਈ ਆ ਪੰਜਾਬ 'ਚ ਕਿ ਜਿਹੜੇ ਆ ਟਾਇਲ ਬੱਤੇ ਵਾਲੇ ਆ, ਫਾਰਮ ਭਰੋ ਔਰ ਤੁਹਾਡੀਆਂ ਛੱਤਾਂ ਪੱਕੀਆਂ ਕਰ ਦਿਆਂਗੇ। ਉਹ ਲੋਹੜਾ ਆ ਗਿਆ, ਮਰਲਾ ਮਰਲਾ ਦਾ ਥਾਂ ਉਹਨਾਂ ਕੋਲੇ। ਤੇ ਤੁਸੀਂ ਉੱਥੇ ਜਿਹੜੇ ਚਾਰ ਚਾਰ ਪਰਿਵਾਰ ਰਹਿ ਰਹੇ ਹੈ, ਉਹਨਾਂ ਨੂੰ ਇੱਕ ਸਰਕਾਰ ਇਸ ਕਿਸਮ ਦਾ ਜਿਹੜਾ ਜੁਮਲਾ ਵਿਖਾ ਰਹੀ ਹੈ, ਪਰ ਇਹ ਕਦੇ ਹੋਣਾ ਨਹੀਂ। ਕਈ ਵਾਰੀ ਇਹ ਕੁਛ ਹੋ ਚੁੱਕਿਆ। ਸਰਕਾਰ ਨੇ ਬੜੇ ਵਾਰੀ, ਜਿਹੜੀ ਸਰਕਾਰ ਆਈ, ਅਸੀਂ ਤੁਹਾਨੂੰ 5 ਮਰਲੇ ਥਾਂ ਦਿਆਂਗੇ, ਅਸੀਂ ਤੁਹਾਡੀਆਂ ਛੱਤਾਂ ਪੱਕੀਆਂ ਕਰ ਦਿਆਂਗੇ, ਪਰ ਕੀਤਾ ਕਿਸੇ ਨੇ ਕੁਛ ਨਹੀਂ ਹੈ। ਸੋ ਸਾਨੂੰ ਦੁੱਖ ਹੁੰਦਾ ਹੈ ਕਿ ਜਦੋਂ ਪੁਰਾਣੇ ਸਮੇਂ 'ਚ, ਅੱਜ ਤੋਂ 35-40 ਸਾਲ ਪਹਿਲਾਂ ਦੀ ਗੱਲ ਕਰਾਂ ਤਾਂ ਸਾਡੇ ਆਮ ਪਿੰਡਾਂ ਦੇ ਵਿੱਚ ਹਰ ਘਰੇ ਪਸ਼ੂ ਧਨ ਹੁੰਦਾ ਸੀ, ਇੱਕ ਅੱਧੀ ਮੱਝ ਗਾਂ ਹੁੰਦੀ ਸੀ। ਹਰ ਗਰੀਬ ਘਰੇ ਦੁੱਧ ਦਹੀਂ ਦਾ ਕੰਮ, ਮੱਖਣ ਦਾ ਕੰਮ, ਇਹ ਸਾਰਾ ਕੁਝ ਘਰੋਂ ਹੀ ਸਰ ਜਾਂਦਾ ਸੀ। ਸੋ ਅੱਜ ਉਹ ਵੰਡੀਆਂ ਪੈ ਪੈ ਸਾਡੇ ਕੋਲੇ ਜਿਹੜੇ ਘਰ ਦੀਆਂ ਥਾਵਾਂ ਥੋੜ੍ਹੀਆਂ ਰਹਿ ਗਈਆਂ। ਇਸ ਤੋਂ ਇਲਾਵਾ ਜਿਹੜੇ ਸਾਡੇ ਕਿਸਾਨ ਭਰਾ ਹੈ, ਉਹ ਖੇਤਾਂ ਦੇ ਵਿੱਚ ਐਸੀ ਸਪਰੇਅ ਮਾਰਦੇ ਆ ਵੀ ਸੜਕ ਦੀਆਂ ਪਟੜੀਆਂ ਤੇ ਵੀ ਜਿਹੜਾ ਘਾਹ, ਉਹਨਾਂ ਦੀਆਂ ਵੀ ਤੜਾਂ ਖਤਮ ਕਰ ਦਿੰਦੇ ਆ। ਸੋ ਜੇ ਕਿਸੇ ਕੋਲੇ, ਸਾਡੇ ਪਰਿਵਾਰ ਕੋਲੇ ਕੋਈ ਮੱਝ, ਗਾਂ, ਪਸ਼ੂ ਧਨ ਹੈ ਵੀ, ਤਾਂ ਉਹ ਪੱਠੇ ਕਿੱਥੋਂ ਲਿਆਵੇ, ਕਿੱਥੋਂ ਖੋਤ ਕੇ ਪਾਵੇ? ਇਹ ਵੀ ਇੱਕ ਮਜਬੂਰੀ ਹੈ। ਸੋ ਇਹਦੇ ਨਾਲ ਕੀ ਹੋਇਆ ਕਿ ਸਾਡੇ ਜਿਹੜੇ ਸ਼ਡਿਊਲਡ ਕਾਸਟ ਆ, ਬੇਜ਼ਮੀਨੇ ਕਿਰਤੀ ਲੋਕ ਆ, ਜਿਹੜੇ ਕਿ ਮਾਵਾਂ ਉਹਨਾਂ ਨੂੰ ਅੱਧ ਰਿੜਕਾ ਪਿਆਉਂਦੀਆਂ ਸੀ ਤੁਹਾਡੇ ਵਰਗੇ ਨੌਜਵਾਨ ਮੁੰਡਿਆਂ ਨੂੰ, ਤੇ ਅੱਜ ਉਹ ਦੁੱਧ ਦਹੀਂ ਕੋਹਾਂ ਦੂਰ ਚਲਾ ਗਿਆ ਸਾਡੇ ਪਰਿਵਾਰਾਂ ਤੋਂ। ਸੋ ਇਸ ਲਈ ਅਸੀਂ ਇਹ ਸੁਪਨਾ ਸਿਰਜਿਆ ਕਿ ਜ਼ਿਲ੍ਹਾ ਫਰੀਦਕੋਟ ਦੇ ਵਿੱਚ ਜੋ 7000 ਏਕੜ ਜ਼ਮੀਨ ਰਾਜੇ ਦੀ ਪਈ ਹੈ, ਉਹਦੇ ਉੱਤੇ ਜਿੱਥੇ ਅਸੀਂ ਇੱਕ ਇੱਕ ਕਿੱਲਾ ਹਰ ਇੱਕ ਪਰਿਵਾਰ ਨੂੰ, ਜਿਹੜੇ ਸਾਡੇ ਨਾਲ ਸੰਘਰਸ਼ 'ਚ ਇਸ 'ਚ ਆ ਰਹੇ ਹੈ, ਉਹਨਾਂ ਨੂੰ ਘੱਟੋ ਘੱਟ ਇੱਕ ਇੱਕ ਕਿੱਲਾ ਦੇਣ ਵਿੱਚ ਜੇ ਅਸੀਂ ਸਮਰੱਥ ਹੁੰਨੇ ਆ। ਦੇਖੋ, 4 ਕਨਾਲਾਂ ਜਗ੍ਹਾ ਜਿਹੜੀ, ਉਹਦੇ ਵਿੱਚ ਜੇ ਕਣਕ ਬੀਜੀ ਜਾਵੇ ਤਾਂ 12-13 ਕੁਇੰਟਲ ਕਣਕ ਆ ਜਿਹੜੀ ਇੱਕ ਸਾਲ 'ਚ ਉਹ ਫਸਲ ਨਿਕਲਦੀ ਹੈ। ਤੇ ਸਾਰੇ ਪਰਿਵਾਰ ਦਾ ਗੁਜ਼ਾਰਾ ਉਹ ਕਣਕ ਤੋਂ ਹੋ ਸਕਦਾ। ਕਿਸੇ ਆਹ ਡੀਪੂ ਹੋਲਡਰਾਂ ਦੇ ਮਗਰ, ਇੰਸਪੈਕਟਰਾਂ ਦੇ ਮਗਰ ਪਰਚੀਆਂ ਕਟਾਉਣ ਦੀ ਲੋੜ ਨਹੀਂ, ਮੁਫਤ ਦੀ ਕਣਕ ਲੈਣ ਦੀ ਲੋੜ ਨਹੀਂ ਹੈ। ਔਰ ਜੇ ਕਨਾਲ ਕਨਾਲ, 2-2 ਕਨਾਲ ਪੱਠੇ ਬੀਜ ਕੇ ਆਪਦੇ ਦੋ ਪਸ਼ੂ ਪਾਲੇ ਜਾ ਸਕਦੇ ਆ, ਵਿੱਚੇ ਰਹਿਣ ਸਹਿਣ ਹੋਵੇ ਤਾਂ ਇੱਕ ਕਿੱਲੇ ਦੇ ਵਿੱਚ ਇੱਕ ਪਰਿਵਾਰ ਦਾ ਬੜਾ ਵਧੀਆ ਜਿਊਣ ਗੁਜ਼ਾਰਾ ਹੋ ਸਕਦਾ ਹੈ। ਸਾਡੀਆਂ ਬੀਬੀਆਂ ਜੇ ਕਿਤੇ ਅੱਜ ਕਿਸੇ ਖੇਤ ਦੇ ਵਿੱਚੋਂ ਕੋਈ ਸਾਗ ਦੀ ਚੀਰਨੀ ਵੀ ਤੋੜ ਲੈਂਦੀਆਂ ਤਾਂ ਉਹਨਾਂ ਨੂੰ ਜਲਾਲਤ ਦਾ ਸਾਹਮਣਾ ਕਰਨਾ ਪੈਂਦਾ ਹੈ। ਉਹਨਾਂ ਦੀ ਬੇਇੱਜ਼ਤੀ ਹੁੰਦੀ ਹੈ। ਸੋ ਅਸੀਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦੇ ਹਾਂ ਕਿ ਇਕੱਲਾ ਫਰੀਦਕੋਟ ਹੀ ਨਹੀਂ, ਸਾਰੇ ਭਾਰਤ ਦੇ ਵਿੱਚ ਰਾਜਿਆਂ ਦੀ ਇਹ ਲੱਖਾਂ ਏਕੜ ਜ਼ਮੀਨ ਪਈ ਹੈ। ਅਸੀਂ ਜਿਸ ਦਿਨ ਫਰੀਦਕੋਟ 'ਚ ਕਾਮਯਾਬ ਹੋ ਗਏ ਤਾਂ ਅਸੀਂ ਸਾਰੇ ਪੰਜਾਬ 'ਚ ਕੀ, ਸਾਰੇ ਭਾਰਤ ਦੇ ਵਿੱਚ ਜਿੰਨੀਆਂ ਵੀ ਬੇਨਾਮੀਆਂ ਜ਼ਮੀਨਾਂ ਰਾਜਿਆਂ ਦੀਆਂ ਪਈਆਂ, ਉਹਨਾਂ ਤੇ ਇਹਨਾਂ ਮਜ਼ਦੂਰਾਂ ਨੂੰ ਕਾਬਜ਼ ਕਰਾਉਣ ਲਈ, ਉਹਨਾਂ ਨੂੰ ਇੱਕ ਰੁਜ਼ਗਾਰ ਦਾ ਇੱਕ ਸਾਧਨ ਦੇਣ ਲਈ। ਦੇਖੋ, ਅੱਜ ਸਰਕਾਰਾਂ ਭਾਵੇਂ ਕਿ ਇੱਕ ਡਰਾਮੇਬਾਜ਼ੀ ਹੈ, ਚਿੰਤਾ ਦੀ ਉਹਨਾਂ ਦੀ ਡਰਾਮੇਬਾਜ਼ੀ ਹੈ ਕਿ ਲੋਕ ਨਸ਼ਾ ਕਰਦੇ ਆ। ਉਹ ਯਾਰੋ, ਜੇ ਉਹਨਾਂ ਕੋਲੇ ਕੰਮ ਹੀ ਹੈ ਨਹੀਂ, ਜੇ ਉਹਨਾਂ ਕੋਲੇ, ਅਸੀਂ ਤਾਂ ਇੱਥੇ ਕੰਮ ਦੇਣਾ ਜੀ। ਇੱਕ ਇੱਕ ਕਿੱਲਾ ਜ਼ਮੀਨ ਦੇ ਵਿੱਚ ਲੋਕਾਂ ਨੂੰ ਕੰਮ ਦੇਣਾ, ਵਿੱਚ ਹੀ ਉਹ ਰਹਿਣਗੇ, ਵਿੱਚ ਹੀ ਉਹਨਾਂ ਦੀ ਜਿਹੜੀ ਘਰ ਦੀ ਜਿਹੜੀ ਹੈ ਖਾਣ ਪੀਣ ਵਾਸਤੇ ਸਬਜ਼ੀ ਹੋਊਗੀ, ਦੁੱਧ ਵਾਧ ਹੋਊਗਾ, ਖਾਣ ਪੀਣ ਵਾਸਤੇ ਉਹਨਾਂ ਦੇ ਅਨਾਜ ਪੈਦਾ ਹੋਊਗਾ। ਸੋ ਉਹਨਾਂ ਨੂੰ ਕਿਸੇ ਕਿਸਾਨ ਭਰਾ ਦੇ ਕਿਸੇ ਦੀਆਂ ਖੇਤਾਂ ਦੀਆਂ ਵੱਟਾਂ ਤੇ ਕੋਈ ਸਾਗ ਤੋੜਨ ਨਹੀਂ ਜਾਣਾ ਪੈਣਾ, ਪੱਠੇ ਖੋਤਣ ਨਹੀਂ ਜਾਣਾ ਪੈਣਾ। ਸਾਰਾ ਕੁਝ ਉਹਨਾਂ ਨੂੰ ਇੱਕੋ ਉਹਨਾਂ ਦੇ ਆਪ ਦੇ ਇੱਕ ਕਿੱਲੇ ਜਿਹੜੀ ਜ਼ਮੀਨ ਅਸੀਂ ਦਵਾ ਰਹੇ ਹਾਂ, ਉਹਨਾਂ ਦੇ ਵਿੱਚ ਉਹਨਾਂ ਨੂੰ ਸਾਰੀਆਂ ਸਹੂਲਤਾਂ ਪ੍ਰੋਵਾਈਡ ਹੋਣਗੀਆਂ।
ਪ੍ਰਧਾਨ ਜੀ, ਬਹੁਤ ਸਾਰੇ ਲੋਕਾਂ ਨੇ ਇਹ ਪ੍ਰਚਾਰ ਕੀਤਾ ਕਿ ਰਿਜ਼ਰਵੇਸ਼ਨ ਨਾਲ ਮਜ਼ਦੂਰਾਂ ਦੀ ਮੁਕਤੀ ਹੋਊਗੀ। ਤੁਹਾਨੂੰ ਲੱਗਦਾ ਵੀ ਇਕੱਲੀ ਰਿਜ਼ਰਵੇਸ਼ਨ ਨਾਲ ਮਜ਼ਦੂਰਾਂ ਦੀ ਮੁਕਤੀ ਹੋਊਗੀ ਕਿ ਜ਼ਮੀਨ ਵੀ ਮੁਕਤੀ ਦੇ ਵਿੱਚ ਮਜ਼ਦੂਰਾਂ ਦੀ ਵਿੱਚ ਵੱਡਾ ਰੋਲ ਆ ਜਿਹੜਾ ਉਹ ਅਦਾ ਕਰਦੀ ਆ?
ਗੱਲ ਇਹ ਹੈ ਜੀ, ਰਿਜ਼ਰਵੇਸ਼ਨ ਇੱਕ ਬੜਾ ਇੰਪੋਰਟੈਂਟ ਇਸ਼ੂ ਹੈ ਕਿ ਜੋ ਕਿ ਡਾਕਟਰ ਅੰਬੇਦਕਰ ਸਾਹਿਬ ਨੇ ਸਾਨੂੰ ਸਾਰੇ ਭਾਰਤ ਵਾਸੀਆਂ ਨੂੰ, ਕੱਲਾ ਸ਼ਡਿਊਲਡ ਕਾਸਟਾਂ ਨੂੰ ਨਹੀਂ, ਜੋ ਸੰਵਿਧਾਨ ਦੇ ਵਿੱਚ ਹੱਕ ਦਿੱਤਾ ਹੈ। ਦੇਖੋ, ਜਨਰਲ ਕੈਟਾਗਰੀ ਨੂੰ ਇਕਨੋਮਿਕਲ ਵੀਕਰ ਸੈਕਸ਼ਨ ਦੀ 10% ਰਾਖਵਾਂਕਰਨ ਹੈ, ਹੈਂਡੀਕੈਪਡ ਕੋਟੇ ਦੀ ਰਾਖਵਾਂਕਰਨ ਹੈਗਾ ਔਰ BC category ਲਈ ਰਾਖਵਾਂਕਰਨ ਹੈਗਾ। ਜੇ ਸ਼ਡਿਊਲਡ ਕਾਸਟ ਆ ਤਾਂ ਉਹਨਾਂ ਲਈ ਸਟੇਟ ਵਾਈਜ਼ ਰਾਖਵਾਂਕਰਨ ਹੈ। ਉਹਦੇ ਵਿੱਚ ਜੇ ਜਿਹੜੇ ਪਰਿਵਾਰਾਂ ਦੇ ਬੱਚੇ ਪੜ੍ਹ ਜਾਂਦੇ ਆ, ਉਹਨਾਂ ਨੂੰ ਹੀ ਕੇਵਲ ਰਿਜ਼ਰਵੇਸ਼ਨ ਦਾ ਲਾਭ ਹੁੰਦਾ। ਜਿਹੜੇ ਲੋਕਾਂ ਕੋਲੇ ਤਾਂ ਰਹਿਣ ਨੂੰ ਜਗ੍ਹਾ ਨਹੀਂ, ਉਹਨਾਂ ਦੇ ਨਿਆਣੇ ਕਿੱਥੋਂ ਪੜ੍ਹਨੇ ਆ? ਉਹਨਾਂ ਨੂੰ ਤਾਂ ਰਿਜ਼ਰਵੇਸ਼ਨ ਦਾ ਗਿਆਨ ਹੀ ਨਹੀਂ। ਇਸ ਕਰਕੇ ਸਾਡੀ ਸਭ ਤੋਂ ਮੁੱਢਲੀ ਲੋੜ ਆ ਕੁੱਲੀ ਗੁੱਲੀ ਤੇ ਜੁੱਲੀ ਹੈ। ਜੇਕਰ ਸਾਡੇ ਉਹ ਇੱਕ ਕਹਾਵਤ ਆ, ਜਿਹਦੀ ਕੋਠੀ ਵਿੱਚ ਦਾਣੇ ਉਹਦੇ ਕਮਲੇ ਵੀ ਸਿਆਣੇ। ਤੇ ਜੇਕਰ ਸਾਡੇ ਘਰੇ ਸਾਡੇ ਆਪ ਦੇ ਦਾਣੇ ਹੋਣਗੇ, ਸਾਡਾ ਆਪ ਦਾ ਖਾਣ ਪੀਣ ਹੋਊਗਾ, ਦੁੱਧ ਵਾਧ ਹੋਊਗਾ, ਸਾਡੇ ਅਸੀਂ ਘਰੇ ਚੁੱਲ੍ਹੇ ਤੇ ਰੋਟੀ ਪੱਕੀ ਆਪਦੀ ਖਾਵਾਂਗੇ, ਤਾਂ ਫੇਰ ਹੀ ਉਹ ਰਿਜ਼ਰਵੇਸ਼ਨ ਦਾ ਫਾਇਦਾ ਹੈ। ਔਰ ਰਿਜ਼ਰਵੇਸ਼ਨ ਠੀਕ ਹੈ ਵੀ ਨੌਕਰੀਆਂ ਦੇ ਵਿੱਚ ਹੈ, ਰਿਜ਼ਰਵੇਸ਼ਨ ਰਾਜਸੀ ਸਫਾਂ ਦੇ ਵਿੱਚ ਹੈ। ਅੱਜ ਰਿਜ਼ਰਵੇਸ਼ਨ ਦੇ ਵਿੱਚ ਵੀ ਮੈਂ ਤੁਹਾਨੂੰ ਦੱਸਾਂ ਕਿ ਲੋਕ ਜਨਰਲ ਕੈਟਾਗਰੀ ਦੇ ਜਾਅਲੀ ਸਰਟੀਫਿਕੇਟ ਬਣਾ ਕੇ ਸਾਡੇ ਬੱਚਿਆਂ ਦਾ ਉਹ ਵੀ ਹੱਕ ਮਾਰ ਰਹੇ ਆ। ਅੱਜ ਮੈਂ ਤੁਹਾਨੂੰ ਦੱਸਣਾ ਚਾਹਣਾ ਕਿ ਜੇਕਰ ਕੋਈ ਇੱਕ ਬੰਦਾ ਸਰਕਾਰੀ ਨੌਕਰੀ ਕਰਦਾ ਹੈ ਔਰ ਉਹ ਜਾਅਲੀ ਸਰਟੀਫਿਕੇਟ ਬਣਾ ਕੇ ਨੌਕਰੀ ਕਰਦਾ, ਕਿਸੇ ਇੱਕ ਗਰੀਬ ਦਾ, ਸ਼ਡਿਊਲਡ ਕਾਸਟ ਦਾ, ਪਛੜੀ ਸ਼੍ਰੇਣੀ ਦਾ, ਇਕਨੋਮਿਕਲ ਵੀਕਰ ਸੈਕਸ਼ਨ ਦਾ ਉਹ ਹੱਕ ਮਾਰ ਕੇ ਉਹ ਸਰਕਾਰੀ ਨੌਕਰੀ ਕਰਦਾ ਹੈ, ਕਿੱਥੇ ਉਸ ਪਰਿਵਾਰ ਨੇ ਵਿਕਸਿਤ ਹੋਣਾ, ਕਿੱਥੇ ਇੱਕ ਜਿਹੜਾ ਜਾਅਲੀ ਸਰਟੀਫਿਕੇਟ ਬਣਾ ਕੇ ਉਹ ਨੌਕਰੀ ਕਰ ਰਿਹਾ ਬੰਦਾ, ਉਹ ਆਪਦਾ ਪਰਿਵਾਰ ਤਾਂ ਪਹਿਲਾਂ ਹੀ ਉਹ ਸੈਟਲ ਪਰਿਵਾਰ ਆ, ਕਿਉਂਕਿ ਤਕੜੇ ਘਰਾਂ ਦੇ ਜਾਅਲੀ ਸਰਟੀਫਿਕੇਟ ਬਣਦੇ ਆ ਔਰ ਉਹ ਜੇ ਜਾਅਲੀ ਸਰਟੀਫਿਕੇਟ ਬਣਾ ਕੇ ਨੌਕਰੀ ਲੈਂਦੇ ਆ, ਉਹ ਹੋਰ ਵਿਕਸਿਤ ਹੁੰਦੇ ਆ।
ਅੱਛਾ ਪ੍ਰਧਾਨ, ਕਿੰਨੀ ਤਰੀਕ ਨੂੰ ਤੁਸੀਂ ਇਹ ਜ਼ਮੀਨ ਤੇ ਜੋ ਤੁਸੀਂ ਕਿਹਾ ਕਿ ਕੱਲ੍ਹ ਮੀਟਿੰਗ ਦੇ ਵਿੱਚ, ਕਿੰਨੀ ਤਰੀਕ ਨੂੰ ਕਬਜ਼ਾ ਕਰ ਰਹੇ ਹੋ ਉੱਥੇ?
ਦੇਖੋ ਜੀ, ਅਸੀਂ ਜਿਹੜਾ ਹੈਗਾ ਅਗਲੇ ਸ਼ਨੀਚਰਵਾਰ, ਅਗਲੇ ਐਤਵਾਰ 6 ਅਪ੍ਰੈਲ ਨੂੰ ਇੱਕ ਭਰਵੀਂ ਮੀਟਿੰਗ ਆ ਜਿਹੜੀ ਇੱਥੇ ਪਾਰਕ ਦੇ ਵਿੱਚ ਫਿਰ ਕਰ ਰਹੇ ਆ, ਕਿਉਂਕਿ ਅਸੀਂ ਪਿੰਡਾਂ ਦੇ ਵਿੱਚ, ਸਾਰੇ ਪਿੰਡਾਂ 'ਚ ਰੋਜ਼ਾਨਾ 20-20 ਪਿੰਡਾਂ 'ਚ ਸਵੇਰੇ ਤੋਂ ਲੈ ਕੇ ਸ਼ਾਮ ਤੱਕ ਮੀਟਿੰਗਾਂ ਕਰਦੇ ਆ। ਲੋਕਾਂ ਨੂੰ ਸੁਚੇਤ ਕਰ ਰਹੇ ਹਾਂ ਉਹਨਾਂ ਦੇ ਹੱਕਾਂ ਲਈ ਔਰ ਲੋਕਾਂ ਨੂੰ ਸੁਚੇਤ ਕਰ ਰਹੇ ਹਾਂ ਕਿ ਤੁਹਾਡੇ ਬੱਚਿਆਂ ਦੀਆਂ ਲੋੜਾਂ ਕੀ ਹੈ। ਸੋ ਇਸ ਲਈ ਲੋਕਾਂ ਤੋਂ ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ ਹੈ। ਉਸ ਤੋਂ ਬਾਅਦ ਅਸੀਂ 13 ਅਪ੍ਰੈਲ ਨੂੰ ਜੋ ਖਾਲਸੇ ਦਾ ਜਨਮ ਦਿਨ ਹੈ, ਕਿਉਂਕਿ ਪੰਜਾਬ ਦੇ ਵਿੱਚ ਸਾਡਾ ਜਿਹੜਾ ਸਿੱਖ ਧਰਮ ਦਾ ਬੋਲਬਾਲਾ, ਅਸੀਂ ਉਹਦੀ ਬੜੀ, ਸਾਰੇ ਲੋਕ ਹੀ ਪੰਜਾਬ ਦੇ ਕੀ ਅਸੀਂ ਬਹੁਤ ਆਦਰ ਸਤਿਕਾਰ, ਅਦਭੁਤ ਸਤਿਕਾਰ ਨਾਲ ਖਾਲਸੇ ਦੇ ਜਨਮ ਦਿਨ ਨੂੰ ਮਨਾਉਣੇ ਆ।
ਮਤਲਬ ਵਿਸਾਖੀ ਤੇ ਕਰੋਗੇ ਕਬਜ਼ਾ ਫਿਰ?
ਵਿਸਾਖੀ ਤੇ, ਵਿਸਾਖੀ ਵਾਲੇ ਦਿਨ ਅਸੀਂ ਉਸ ਜ਼ਮੀਨ ਦੇ ਉੱਤੇ ਅਸੀਂ ਆਪਣੇ ਸਾਰੇ ਜਿੰਨੇ ਵੀ ਸਾਡੇ ਨਾਲ ਸੰਘਰਸ਼ ਕਰਨਗੇ ਲੋਕ, ਅਸੀਂ ਉਹਨਾਂ ਦੀਆਂ ਲਿਸਟਾਂ ਬਣਾ ਰਹੇ ਹਾਂ ਔਰ 6 ਤਰੀਕ ਨੂੰ ਵੀ ਜਿੰਨੇ ਸਾਥੀ ਸਾਡੇ ਆਉਣਗੇ, ਅਸੀਂ ਸਾਰੀਆਂ ਲਿਸਟਾਂ ਫਾਈਨਲ ਕਰਕੇ ਅਸੀਂ ਉਹਨਾਂ ਲੋਕਾਂ ਨੂੰ ਉੱਥੇ ਕਬਜ਼ ਕਰਾਵਾਂਗੇ।
ਅੱਛਾ ਪ੍ਰਧਾਨ, ਜ਼ਮੀਨ ਤੇ ਜਦੋਂ ਕਬਜ਼ੇ ਦੀ ਗੱਲ ਆਉਂਦੀ ਆ ਤਾਂ ਪ੍ਰਸ਼ਾਸਨ ਕਿਤੇ ਨਾ ਕਿਤੇ, ਕਿਉਂਕਿ ਰਾਜੇ ਦੀ ਜ਼ਮੀਨ ਆ, ਪ੍ਰਸ਼ਾਸਨ ਹਰਕਤ ਦੇ ਵਿੱਚ ਜ਼ਰੂਰ ਹੋਊਗਾ, ਤਿਆਰੀ ਦੀ ਵੱਡੀ ਦੀ ਲੋੜ ਆ। ਐਂ ਤਾਂ ਨਹੀਂ ਹੋਊਗਾ ਵੀ ਕਿਤੇ ਟਾਈਮ ਤੋਂ ਪਹਿਲਾਂ ਤੁਹਾਨੂੰ ਚੱਕ ਕੇ ਅੰਦਰ ਮਾਰ ਦੇਣ ਫਿਰ?
ਗੱਲ ਹੈ ਜੀ, ਉਹ ਸਰਕਾਰਾਂ ਦਾ ਕੰਮ ਆਪਦਾ ਹੈ, ਸਾਡਾ ਆਪਦਾ ਕੰਮ ਹੈ। ਤੁਹਾਡੇ ਮਾਧਿਅਮ ਰਾਹੀਂ ਅੱਜ ਇਹ ਖਬਰ ਇਕੱਲੇ ਪੰਜਾਬ 'ਚ ਨਹੀਂ ਜਾ ਰਹੀ। ਸਾਨੂੰ ਇੱਕ ਮਹੀਨਾ ਹੋ ਗਿਆ ਲਗਭਗ ਡੇਲੀ ਵੀਡੀਓ ਜਿਹੜੀ ਸਾਡੀ, ਤੁਹਾਡੇ ਵਰਗੇ ਵੀਰ ਆ ਚੈਨਲਾਂ ਤੇ ਡਿਬੇਟ ਪਾਉਂਦੇ ਆ, ਔਰ ਕਦੇ ਸਾਨੂੰ ਪ੍ਰਸ਼ਾਸਨ ਦਾ ਕਦੇ ਫੋਨ ਨਹੀਂ ਆਇਆ, ਕਦੇ CID ਦਾ ਨਹੀਂ ਆਇਆ, ਕਦੇ DC ਦਾ ਨਹੀਂ ਆਇਆ, ਕਿਸੇ ਵੀ ਕਿਸਮ ਦਾ, ਕਿਉਂਕਿ ਸਰਕਾਰ ਦਾ ਇਸ ਜ਼ਮੀਨ ਤੇ ਅਧਿਕਾਰ ਹੀ ਨਹੀਂ ਹੈ। ਪੰਜਾਬ ਸਰਕਾਰ ਦੀ ਜ਼ਮੀਨ ਨਹੀਂ ਹੈ। ਮੈਂ ਆਪਣੇ ਇਹ ਕਿਰਤੀ ਮਜ਼ਦੂਰ ਲੋਕਾਂ ਨੂੰ ਅਪੀਲ ਕਰਦਾ ਤੁਹਾਡੇ ਮਾਧਿਅਮ ਰਾਹੀਂ, ਡਰਨ ਦੀ ਲੋੜ ਨਹੀਂ ਹੈ, ਕਿਉਂਕਿ ਨਾ ਇੱਥੇ ਰਾਜੇ ਦੀ ਇਹਦੇ ਤੇ ਕੋਈ, ਰਾਜਾ ਤਾਂ ਹੈ ਹੀ ਨਹੀਂ, ਨਾ ਟਰਸਟ ਦਾ ਇਹਦੇ 'ਚ ਕੋਈ ਹੈਗਾ ਲੱਲਾ ਖੱਖਾ, ਤੇ ਨਾ ਪੰਜਾਬ ਸਰਕਾਰ ਦੀ ਜ਼ਮੀਨ ਹੈ। ਫਿਰ ਵੀ ਜੇ ਸਰਕਾਰ ਸਾਡੇ ਤੇ ਕੋਈ ਧੱਕੇਸ਼ਾਹੀ ਕਰੂਗੀ, ਕੋਈ ਗੱਲ ਨਹੀਂ, ਸਰਕਾਰਾਂ ਦੇ ਕੰਮ ਹੁੰਦੇ ਆ, ਪਰ ਉਹ ਜਿਹੜੇ ਪੁਲਿਸ ਮੁਲਾਜ਼ਮ ਵੀ ਸਾਡੇ ਹੋਣਗੇ, ਉਹ ਵੀ ਕਦੇ ਝਾਤੀ ਮਾਰ ਕੇ ਵੇਖ ਲੈਣ, ਉਹਨਾਂ ਦੇ ਘਰਾਂ ਵਿੱਚ ਵੀ ਪਿੱਛੇ ਮਰਲਾ ਮਰਲਾ, ਡੂਢ ਡੂਢ ਮਰਲਾ ਥਾਂ ਹੋਣੀ।